ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ BOL Punjabi Nu ਦੇ ਨਾਲ ਤੇ ਮੈਂ ਹਾਂ ਤੁਹਾਡਾ ਹੋਸਟ ਸੋਨੀ ਢਿੱਲੋਂ। ਅਹ ਦੋਸਤੋ, ਅਹ ਜੰਗਾਂ ਯੁੱਧਾਂ ਦੇ ਇਸ ਮੌਜੂਦਾ ਦੌਰ ਦੇ ਵਿੱਚ, ਇਸ ਮੌਜੂਦਾ ਸਮੇਂ ਦੇ ਵਿੱਚ ਜਿੱਥੇ ਸਾਰਾ ਸੰਸਾਰ ਤੇ ਸਾਰੇ ਸੰਸਾਰ ਦੀ ਖੈਰ ਮੰਗਣ ਵਾਲੇ ਇਸ ਚੀਜ਼ ਦੀ ਅਰਦਾਸ ਕਰ ਰਹੇ ਨੇ ਕਿ ਚਾਰੇ ਪਾਸੇ ਅਮਨ ਸ਼ਾਂਤੀ ਕਾਇਮ ਰਹੇ, ਅਹ ਉਸੇ ਸਮੇਂ ਦੇ ਵਿੱਚ ਕੁਝ ਅਜਿਹੇ ਅਹ ਹੋਰ ਲੋਕ ਨੇ ਜਿਹੜੇ ਨਹੀਂ ਚਾਹੁੰਦੇ ਕਿ ਇਹ ਸ਼ਾਂਤੀ ਇਸ ਤਰ੍ਹਾਂ ਬਰਕਰਾਰ ਰਹੇ, ਇਸੇ ਤਰ੍ਹਾਂ ਪੂਰੇ ਸੰਸਾਰ ਦੇ ਵਿੱਚ ਅਮਨ ਸ਼ਾਂਤੀ ਜਿਹੜੀ ਬਣੀ ਰਹੇ। ਅਹ ਰੋਜ਼ਾਨਾ ਸਾਨੂੰ ਇਸ ਤਰ੍ਹਾਂ ਦੀਆਂ ਘਟਨਾਵਾਂ, ਇਸ ਤਰ੍ਹਾਂ ਦੀਆਂ ਖਬਰਾਂ ਅਹ ਪੂਰੇ ਸੰਸਾਰ ਤੋਂ ਮਿਲਦੀਆਂ ਨੇ, ਜਿਨ੍ਹਾਂ ਨੂੰ ਦੇਖ ਕੇ ਅਹ ਜਿਹੜੇ ਅਮਨ ਪਸੰਦ ਲੋਕ ਨੇ ਉਹ ਡਿਸਟਰਬ ਹੋ ਜਾਂਦੇ ਨੇ, ਜਿਹੜੇ ਅਮਨ ਪਸੰਦ ਲੋਕ ਨੇ ਅਹ ਉਹ ਇਸ ਗੱਲ ਨੂੰ ਲੈ ਕੇ ਚਿੰਤਿਤ ਹੋ ਜਾਂਦੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਆਉਣ ਵਾਲਾ ਭਵਿੱਖ ਆ ਉਹ ਕਿਸ ਤਰ੍ਹਾਂ ਦਾ ਹੋਵੇਗਾ। ਸੋ ਉਹਨਾਂ ਹੀ ਚੀਜ਼ਾਂ ਦੇ ਅਹ ਲਈ ਅਹ ਬਹੁਤ ਸਾਰੇ ਲੋਕ ਚਿੰਤਿਤ ਨੇ, ਬਹੁਤ ਸਾਰੇ ਲੋਕ ਫਿਕਰਮੰਦ ਨੇ ਤੇ ਬਹੁਤ ਸਾਰੇ ਲੋਕ ਆਪਣੀਆਂ ਆਵਾਜ਼ਾਂ ਵੀ ਉਠਾ ਰਹੇ ਨੇ। ਅਹ ਜਿਸ ਘਟਨਾ ਦੀ ਅੱਜ ਅਸੀਂ ਗੱਲ ਕਰਨੀ ਹੈ, ਅਹ ਉਹ ਅਹ ਸਿਰਫ ਇੱਕ ਜਗ੍ਹਾ ਤੇ ਨਹੀਂ ਹੋਈ, ਭਾਵੇਂ ਫਿਜ਼ੀਕਲ ਤੌਰ ਤੇ ਉਹ ਇੱਕ ਜਗ੍ਹਾ ਦੇ ਨਾਲ ਸੰਬੰਧਿਤ ਹੈ, ਪਰ ਅਹ ਉਸ ਦੀ ਅੱਗ ਦਾ ਜਿਹੜਾ ਸੇਕ ਹੈ ਉਹ ਸਾਡੇ ਘਰਾਂ ਦੇ ਵਿੱਚ ਪਹੁੰਚਣ ਤੱਕ ਦੇਰ ਨਹੀਂ ਲੱਗਣੀ। ਨਿਊਜ਼ੀਲੈਂਡ ਦੇ ਵਿੱਚ ਪਿਛਲੇ ਦਿਨੀ ਇੱਕ ਬਹੁਤ ਵੱਡੀ ਘਟਨਾਕ੍ਰਮ ਵਾਪਰਿਆ, ਜਿਸ ਦੇ ਵਿੱਚ ਅ, ਉੱਥੋਂ ਦੇ ਇੱਕ ਅ, ਵਿਵਾਦਗ੍ਰਸਤ ਨੇਤਾ, ਜਿਸ ਨੂੰ ਡੈਸਟੀਨੀ ਚਰਚ ਦਾ ਲੀਡਰ ਵੀ ਕਿਹਾ ਜਾਂਦਾ, ਬੇਨ ਟਮਾਕੀ, ਉਹਨਾਂ ਨੇ ਇੱਕ ਰੈਲੀ ਕੀਤੀ। ਉਸ ਰੈਲੀ ਦੇ ਵਿੱਚ ਕੀ ਕੁਝ ਹੋਇਆ ਵਾਪਰਿਆ, ਅਸੀਂ ਸਾਰਿਆਂ ਨੇ ਪੂਰੀ ਦੁਨੀਆ ਦੇ ਵਿੱਚ ਆਪਣੇ ਹੱਥਾਂ ਦੇ ਵਿੱਚ ਫੜੇ ਇਹਨਾਂ ਮੋਬਾਈਲਾਂ ਦੇ ਉੱਪਰ ਬੈਠ ਕੇ ਅ, ਅਸੀਂ ਦੇਖਿਆ ਅ, ਤੇ ਅਸੀਂ ਉਸ ਬਾਰੇ ਫਿਕਰਮੰਦ ਵੀ ਹੋਏ। ਸਾਨੂੰ ਇਹ ਵੀ ਸੀ ਕਿ ਨਿਊਜ਼ੀਲੈਂਡ ਦੇ ਵਿੱਚ ਰਹਿਣ ਵਾਲਾ ਸਾਡਾ ਭਾਈਚਾਰਾ ਉਹ ਇਸ ਵਕਤ ਕਿਵੇਂ ਆ। ਇਸ ਵਕਤ ਮੇਰੇ ਨਾਲ ਅ, ਨਿਊਜ਼ੀਲੈਂਡ ਤੋਂ ਖਾਸ ਤੌਰ ਤੇ ਮੇਰੀ ਬੇਨਤੀ ਕਰਨ ਤੇ ਅ, ਪਰਮਿੰਦਰ ਸਿੰਘ ਪਾਪਾ ਟੋਏ ਟੋਏ, ਜਿਹੜੇ ਕਿ ਨਿਊਜ਼ੀਲੈਂਡ ਦੇ ਵਿੱਚ ਕੀ ਪੂਰੇ ਸੰਸਾਰ ਦੇ ਸਿੱਖਾਂ ਦੇ ਵਿੱਚ ਆਪਣੀ ਇੱਕ ਵਿਲੱਖਣ ਪਹਿਚਾਣ ਰੱਖਦੇ ਨੇ, ਜਿੱਥੇ ਉਹਨਾਂ ਨੇ ਵੱਖ-ਵੱਖ ਮਹਿਕਮਿਆਂ ਦੇ ਵਿੱਚ ਰਹਿ ਕੇ ਨਿਊਜ਼ੀਲੈਂਡ ਦੇ ਵਿੱਚ ਸਰਵਿਸ ਕੀਤੀ ਹੈ, ਉੱਥੇ ਉਹਨਾਂ ਦੀ ਖਾਸੀਅਤ ਹੈ ਕਿ ਉਹਨਾਂ ਨੇ ਮਾਓਰੀ ਭਾਸ਼ਾ ਦੇ ਵਿੱਚ ਉਹ ਪਹਿਲੇ ਅਹ, ਸਿੱਖ ਨੇ ਜਿਨ੍ਹਾਂ ਨੇ ਮਾਓਰੀ ਭਾਸ਼ਾ ਦੇ ਵਿੱਚ ਗ੍ਰੈਜੂਏਸ਼ਨ ਕੀਤੀ ਹੈ। ਸੋ ਸਾਡੇ ਲਈ ਪੁਲ ਦਾ ਕੰਮ ਕਰਦੇ ਪਰਮਿੰਦਰ ਸਿੰਘ ਪਾਪਾ ਟੋਏ ਟੋਏ ਅਹ, ਮੌਜੂਦ ਨੇ। ਅਹ, ਆਓ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਇਸ ਘਟਨਾ ਬਾਰੇ ਉਹਨਾਂ ਦੇ ਨਾਲ ਅਹ, ਗੱਲਾਂ ਬਾਤਾਂ ਜਿਹੜੀਆਂ ਉਹ ਕਰਦੇ ਹਾਂ। ਭਾਈ ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ ਆ BOL Punjabi Nu channel ਸੁਣਨ ਵਾਲੇ ਤੇ ਦੇਖਣ ਵਾਲੇ ਸਾਰੇ ਹੀ ਮਿੱਤਰ ਪਿਆਰਿਆਂ ਨੂੰ। ਜਿੱਥੇ ਤੁਹਾਡੀ ਕਾਰਗੁਜ਼ਾਰੀ ਦੇ ਉੱਤੇ ਕੋਈ ਸਵਾਲ ਨਹੀਂ, ਉੱਥੇ ਮੈਨੂੰ ਇਸ ਗੱਲ ਦੀ ਤਸੱਲੀ ਹੈ ਕਿ ਮੁੱਦੇ ਪਕੜ ਆਇਆ ਉਸ।
ਪੰਜਾਬ ਜਾਂ ਲਹਿੰਦੇ ਪੰਜਾਬ ਤੱਕ ਸੀਮਿਤ ਨਹੀਂ, ਬਲਕਿ ਪਰਦੇਸੀ ਪੰਜਾਬ ਨੂੰ ਦਰਪੇਸ਼ ਜਿਹੜੇ ਮਾਮਲੇ ਆ, ਉਹਨਾਂ ਉੱਤੇ ਵੀ ਤੁਹਾਡੀ ਨਜ਼ਰਸਾਨੀ ਬਹੁਤ ਕਮਾਲ ਦੀ ਹੈ। Thank you.
ਸ਼ੁਕਰੀਆ ਭਾਜੀ। ਸਭ ਤੋਂ ਪਹਿਲਾਂ ਤਾਂ ਜਿਵੇਂ ਮੈਂ ਦੱਸ ਰਿਹਾ ਕਿ ਨਿਊਜ਼ੀਲੈਂਡ ਦੇ ਵਿੱਚ ਜਿਹੜੀ ਉਹ ਘਟਨਾ, ਜਿਹੜੀ ਉਹ ਵੀਡੀਓ ਸਾਡੇ ਸਾਹਮਣੇ ਆਈ, ਉਸ ਨੂੰ ਦੇਖ ਕੇ ਸਾਡਾ ਫਿਕਰਮੰਦ ਹੋਣਾ ਲਾਜ਼ਮੀ ਸੀ। ਪਹਿਲੀ ਗੱਲ ਤਾਂ ਐਜ਼ ਏ ਨਿਊਜ਼ੀਲੈਂਡ ਦੇ ਵਾਸੀ, ਐਜ਼ ਏ ਪੰਜਾਬੀਆਂ ਦੇ ਪ੍ਰਤੀਨਿਧ, ਮੈਂ ਇਹੀ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿ ਪੰਜਾਬੀ ਉੱਥੇ ਖੈਰ ਸੁੱਖ ਦੇ ਨਾਲ ਨੇ, ਕੋਈ ਸਾਡੇ ਲਈ ਫਿਕਰਮੰਦੀ ਦੀ ਲੋੜ, ਕੋਈ ਇਸ ਗੱਲ ਦੀ ਜ਼ਰੂਰਤ ਤਾਂ ਨਹੀਂ?
ਤੁਹਾਡੀ ਗੱਲ ਬਿਲਕੁਲ ਠੀਕ ਆ। ਦੇਖੋ, ਇਸ ਮੁਲਕ ਦੇ ਵਿੱਚ ਢਿੱਲੋਂ ਸਾਹਿਬ ਦੋ ਸੌ ਵੀਹ ਤੋਂ ਵੱਧ ਡਿਫਰੈਂਟ ਐਥਨਿਕ ਬੈਕਗ੍ਰਾਉਂਡ ਦੇ ਲੋਕ ਇੱਥੇ ਵਸਦੇ ਨੇ ਔਰ ਉਹਨਾਂ ਦੀ ਸਦਭਾਵਨਾ ਦੁਨੀਆ ਭਰ ਦੇ ਵਿੱਚ ਉਦਾਹਰਨ ਦਿੱਤੀ ਜਾਂਦੀ ਉਹਦੀ।
ਜੀ
ਤੁਸੀਂ ਜਾਣਦੇ ਹੀ ਹੋ, ਨਿਊਜ਼ੀਲੈਂਡ ਜਿਹੜਾ ਆਸਟ੍ਰੇਲੀਆ ਦੇ ਗੁਆਂਢ ਦੇ ਵਿੱਚ ਉਹਦੀ ਫੋਟੋਕਾਪੀ ਹੈ, ਇੱਕ ਛੋਟਾ ਭਰਾ ਹੈ ਇਹਦਾ। ਕੁਦਰਤੀ ਨਜ਼ਾਰਿਆਂ ਦੇ ਨਾਲ ਭਰਪੂਰ ਇਸ ਮੁਲਕ ਦੇ ਵਿੱਚ ਜਿੱਥੇ ਸਾਰੇ ਲੋਕ ਬਹੁਤ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਵਸਦੇ ਆ, ਇੱਥੇ ਕਦੇ ਕਦਾਈ ਇਸ ਤਰ੍ਹਾਂ ਦੀਆਂ ਘਟਨਾਵਾਂ ਪੇਸ਼ ਆਉਂਦੀਆਂ ਜਿੱਥੇ ਸੱਭਿਆਚਾਰਕ ਬੇਗਾਨਗੀ ਦਾ ਇੱਕ ਰੰਗ ਜਿਹੜਾ ਉਹ ਨਜ਼ਰ ਆਉਂਦਾ।
ਜੀ
ਤੁਸੀਂ ਬਹੁਤ ਸੋਹਣੇ ਢੰਗ ਦੇ ਨਾਲ ਆਪਣੀ ਭੂਮਿਕਾ ਦੇ ਵਿੱਚ ਇਹ ਗੱਲ ਦੱਸੀ। ਬ੍ਰਾਇਨ ਤਮਾਕੀ ਜਿਹੜੇ ਕਿ ਡੈਸਟਨੀ ਚਰਚ ਦੇ ਲੀਡਰ ਨੇ, ਜਿਹੜੇ ਕਿ ਇਹ ਦਾਅਵਾ ਕਰਦੇ ਨੇ ਕਿ ਨਿਊਜ਼ੀਲੈਂਡ ਦੇ ਵਿੱਚ ਆਉਣ ਵਾਲੇ ਪ੍ਰਵਾਸੀ ਜਿਹੜੇ ਆ, ਜਿਹੜੇ ਉਹਨਾਂ ਦੇ ਧਾਰਮਿਕ ਵਿਸ਼ਵਾਸ ਆ, ਉਹਨੂੰ ਉਹ ਬਹੁਤੀ ਮਾਨਤਾ ਨਹੀਂ ਦਿੰਦੇ।
ਜੀ
ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਕ੍ਰਿਸਚੀਅਨਿਟੀ ਹੈ, ਖਾਸ ਤੌਰ ਤੇ ਉਹ ਕ੍ਰਿਸਚੀਅਨਿਟੀ ਨਹੀਂ ਜਿਹੜੀ ਦੁਨੀਆ ਦੇ ਵਿੱਚ ਮੰਨੀ ਜਾਂਦੀ ਹੈ। ਅਲੱਗ-ਅਲੱਗ ਸੈਕਟਸ ਨੇ ਈਸਾਈਅਤ ਦੇ। ਇੱਕ ਸੈਕਟ ਜਿਹੜਾ ਡੈਸਟਨੀ ਚਰਚ ਆ, ਉਹਦਾ ਇਹ ਮੰਨਣਾ ਆ ਕਿ ਜਿਹੜਾ ਇੱਥੇ ਨਿਊਜ਼ੀਲੈਂਡ ਦੇ ਵਿੱਚ ਇੱਥੋਂ ਦੇ ਵਾਸੀਆਂ ਦਾ ਧਰਮ ਆ, ਉਹ ਉਹੀ ਹੋਣਾ ਚਾਹੀਦਾ ਆ ਜਿਹੜਾ ਕਿ ਡੈਸਟਨੀ ਚਰਚ ਵਾਲੇ ਫੋਲੋ ਕਰਦੇ ਆ।
ਜੀ ਜੀ।
ਔਰ ਇਹ ਇਹ ਉਹ ਦਿਨ ਨੇ ਢਿੱਲੋਂ ਸਾਹਿਬ ਜਿੱਥੇ ਕਾਮਨਵੈਲਥ ਕੰਟਰੀਜ਼ ਨੇ, ਚਾਹੇ ਆਸਟ੍ਰੇਲੀਆ ਦੀ ਗੱਲ ਕਰ ਲਈਏ, ਕੈਨੇਡਾ ਦੀ ਗੱਲ ਕਰ ਲਈਏ, ਨਿਊਜ਼ੀਲੈਂਡ ਦੀ ਗੱਲ ਕਰ ਲਈਏ, ਇੱਥੋਂ ਤੱਕ ਕਿ ਭਾਰਤ ਵੀ ਇੱਕ ਰਾਸ਼ਟਰਮੰਡਲ ਦੇਸ਼ਾਂ ਦੇ ਵਿੱਚੋਂ ਇੱਕ ਆ। ਇਹ ਜਿਹੜੇ ਕਾਮਨਵੈਲਥ ਕੰਟਰੀ ਆ, ਇਹ ਇਸ ਗੱਲ ਦੇ ਲਈ ਹਮੇਸ਼ਾ ਵਚਨਬੱਧ ਨੇ ਕਿ ਤੁਹਾਡੇ ਜਿਹੜੇ ਧਾਰਮਿਕ ਵਿਸ਼ਵਾਸ ਆ, ਤੁਹਾਡੀ ਜਿਹੜੀ ਧਾਰਮਿਕ ਪਛਾਣ ਆ, ਉਹਨੂੰ ਤੁਸੀਂ ਆਪਣੇ ਕੰਮਾਂ ਕਾਰਾਂ ਤੇ ਆਮ ਜ਼ਿੰਦਗੀ ਦੇ ਵਿੱਚ ਬੜੇ ਵਧੀਆ ਢੰਗ ਨਾਲ ਉਹਦੀ ਪ੍ਰੈਕਟਿਸ ਕਰ ਸਕਦੇ ਆ।
ਜੀ
ਖਾਸ ਤੌਰ ਤੇ ਨਿਊਜ਼ੀਲੈਂਡ ਦੀ ਪ੍ਰੀਸਾਈਜ਼ਲੀ ਗੱਲ ਕਰਾਂ, ਬਿੱਲ ਆਫ ਰਾਈਟਸ ਸਾਨੂੰ ਇਹ ਹੱਕ ਦਿੰਦਾ ਕਿ ਅਸੀਂ ਆਪਣੇ ਧਾਰਮਿਕ ਚਿੰਨ੍ਹਾਂ ਦੀ, ਧਾਰਮਿਕ ਵਿਸ਼ਵਾਸਾਂ ਦੀ, ਧਾਰਮਿਕ ਆਜ਼ਾਦੀ ਦੀ ਪੂਰੀ ਨਿੱਘ ਮਾਣ ਸਕੀਏ ਇਹਨਾਂ ਮੁਲਕਾਂ ਦੇ ਵਿੱਚ।
ਜੀ
ਸੋ ਬੀਤੇ ਦਿਨੀ ਜਿਵੇਂ ਤੁਸੀਂ ਜ਼ਿਕਰ ਕਰ ਹੀ ਦਿੱਤਾ, ਬ੍ਰਾਇਨ ਤਮਾਕੀ ਨੇ ਆਪਣੇ ਲਗਭਗ ਪੰਜ ਸੌ ਦੇ ਕਰੀਬ ਸਮਰਥਕਾਂ ਦੇ ਨਾਲ ਇੱਥੇ ਜਦੋਂ ਉਹ ਮਾਰਚ ਕੱਢਿਆ, ਤੁਸੀਂ ਜਾਣਦੇ ਹੋ ਜਿਨ੍ਹਾਂ ਜਿਨ੍ਹਾਂ ਮੁਲਕਾਂ ਦੇ ਵਿੱਚ ਗੋਰੇ ਗਏ, ਉਹਨਾਂ ਨੇ ਇੱਥੇ ਕੁਈਨ ਸਟਰੀਟ, ਪ੍ਰਮੁੱਖ ਜਿਹੜੀ ਗਲੀ ਸੀ ਕਿਸੇ ਵੱਡੇ ਸ਼ਹਿਰ ਦੀ, ਉਹਦਾ ਨਾਂ ਕੁਈਨ ਸਟਰੀਟ ਰੱਖਿਆ। ਇਸੇ ਤਰ੍ਹਾਂ ਆਕਲੈਂਡ ਇੱਕ ਅਜਿਹਾ ਪ੍ਰਮੁੱਖ ਸ਼ਹਿਰ ਹੈ ਜਿੱਥੇ ਨਿਊਜ਼ੀਲੈਂਡ ਦੇ ਸੈਂਤੀ ਪ੍ਰਤੀਸ਼ਤ ਲੋਕ ਵਸਦੇ ਨੇ ਔਰ ਉਹਨਾਂ ਦੇ ਵਿੱਚ ਸਭ ਤੋਂ ਘੁੱਗ ਵਸਦੀ ਗਲੀ ਜਿਹੜੀ ਆ, ਜਿੱਥੇ ਸਭ ਤੋਂ ਵੱਧ ਟ੍ਰੈਫਿਕ ਰਹਿੰਦਾ, ਸਭ ਤੋਂ ਵੱਧ ਪੈਡੈਸਟਰੀਅਨ ਜਿਹੜੇ ਆ ਦਿਨ ਭਰ ਲੰਘਦੇ ਨੇ, ਉਹ ਕੁਈਨ ਸਟਰੀਟ ਆ।
ਜੀ ਜੀ ਜੀ
ਸੋ ਕੁਈਨ ਸਟਰੀਟ ਦੇ ਉੱਤੇ ਜਦੋਂ ਉਹਨੇ ਮਾਰਚ ਕੱਢਿਆ ਤੇ ਉਹਦੇ ਵਿੱਚ ਉਹਨੇ ਬਹੁਤ ਅਨੁਸ਼ਾਸਨਿਕ ਤਰੀਕੇ ਦੇ ਨਾਲ ਉਹ ਮਾਰਚ ਕੱਢਿਆ, ਪੂਰੀ ਤਿਆਰੀ ਦੇ ਨਾਲ ਮਾਰਚ ਕੱਢਿਆ, ਜਿਹਦੇ ਵਿੱਚ ਉਹਨੇ ਜਿਹੜੇ ਧਾਰਮਿਕ ਚਿੰਨ੍ਹ ਸੀ ਸਿੱਖਾਂ ਦੇ, ਬੌਧੀਆਂ ਦੇ, ਹਿੰਦੂਆਂ ਦੇ ਅਤੇ ਨਾਲ ਨਾਲ ਜਿਹੜਾ ਖਾਲਿਸਤਾਨ ਦਾ ਸੋ ਕਾਲਡ ਜਿਹੜਾ ਫਲੈਗ ਆ, ਉਹਨੂੰ ਉਹਨਾਂ ਨੇ ਝੰਡਿਆਂ ਨੂੰ, ਜਿਹੜੇ ਕਿ ਧਾਰਮਿਕ ਚਿੰਨ੍ਹ ਦਰਸਾਉਂਦੇ ਸੀ, ਪਹਿਲਾਂ ਉਹ ਝੰਡੇ ਪਾੜੇ, ਫਿਰ ਉਹਨੇ ਉਹ ਝੰਡੇ ਪੈਰਾਂ ਹੇਠ ਰੋਲੇ ਤਾਂ ਫਿਰ ਉਹਨਾਂ ਨੂੰ ਅੱਗ ਲਾ ਦਿੱਤੀ।
ਜੀ
ਬਾਅਦ ਵਿੱਚ ਪੁਲਿਸ ਦੁਆਰਾ ਦਬਕਾ ਮਾਰਨ ਤੇ ਉਹਨੇ ਉਹ ਅੱਗ ਬੁਝਾ ਵੀ ਦਿੱਤੀ, ਪਰ ਕਮਾਲ ਦੀ ਗੱਲ ਇਹ ਰਹੀ ਕਿ ਪੁਲਿਸ ਮੂਕ ਦਰਸ਼ਕ ਬਣ ਕੇ ਸਿਰਫ ਇਹ ਦੇਖਦੀ ਰਹੀ। ਹਾਲਾਂਕਿ ਇਹਨੂੰ ਕਾਊਂਟਰ ਕਰਨ ਦੇ ਲਈ ਦੂਜੇ ਪਾਸੇ ਇੱਕ ਹੋਰ ਮੁਜ਼ਾਹਰਾ ਚੱਲ ਰਿਹਾ ਸੀ। ਪੁਲਿਸ ਨੇ ਵਿਚਾਲੇ ਆ ਕੇ ਇਹਨਾਂ ਦੋਨਾਂ ਦੀ ਜਿਹੜੀ ਆਪਸੀ ਕਨਫਰੰਟੇਸ਼ਨ ਸੀ, ਉਹਨੂੰ ਡਿਫਿਊਜ਼ ਕਰ ਦਿੱਤਾ।
ਜੀ। ਪਰ ਜਿਵੇਂ ਤੁਸੀਂ ਦੱਸਿਆ ਕਿ ਇੱਕ ਜਿਹੜੀ ਰੈਲੀ ਸੀ, ਹਾਲਾਂਕਿ ਉਹਦੇ ਪੰਜ ਸੌ ਸਮਰਥਕ ਸੀਗੇ, ਪਰ ਸਾਨੂੰ ਮੈਨੂੰ ਇਸ ਗੱਲ ਦੀ ਖੁਸ਼ੀ ਬਹੁਤ ਹੈ ਕਿ ਜਦੋਂ ਨਾ ਕਦੇ ਅੱਗ ਲੱਗੀ ਹੋਵੇ ਤਾਂ ਕੋਈ ਪਾਣੀ ਦੇ ਛਿੱਟੇ ਮਾਰਦੇ, ਉਹਦੇ ਨਾਲ ਆਰਾਮ ਬਹੁਤ ਆ ਜਾਂਦਾ। ਬਹੁਤ ਸਾਰੀਆਂ ਵੀਡੀਓਜ਼ ਹੁਣ ਸੋਸ਼ਲ ਮੀਡੀਆ ਤੇ ਸਾਨੂੰ ਦੇਖਣ ਨੂੰ ਮਿਲ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਲੋਕ ਇਸ ਗੱਲ ਦਾ ਦਾਅਵਾ ਕਰ ਰਹੇ ਨੇ ਕਿ ਬ੍ਰਾਇਨ ਟਮਾਕੀ ਆ ਜਿਹੜਾ ਉਹ ਰੀਪ੍ਰੈਜ਼ੈਂਟ ਨਹੀਂ ਕਰਦਾ, ਇਹ ਵੈਰੀ ਅਨਕੀਵੀ ਜਿਹੜਾ ਮੈਥਡ ਸੀ ਉਹਦਾ। ਪਰ ਜਦੋਂ ਹੁਣ ਪੁਲਿਸ ਤੇ ਪ੍ਰਸ਼ਾਸਨ ਦੀ ਗੱਲ ਆ ਜਾਂਦੀ ਹੈ ਜੀ, ਤੁਸੀਂ ਦੱਸਿਆ ਕਿ ਪੁਲਿਸ ਕਿਸ ਤਰ੍ਹਾਂ ਉੱਥੇ ਮੂਕ ਦਰਸ਼ਕ ਸੀ, ਰਾਜਨੀਤਿਕ ਪਾਰਟੀਆਂ ਹੋਣ ਉਹਨਾਂ ਦਾ ਕੀ ਰਿਐਕਸ਼ਨ ਆ ਜੀ? ਤੇ ਖਾਸ ਤੌਰ ਤੇ ਜਦੋਂ ਆਕਲੈਂਡ ਵਰਗੇ ਵੱਡੇ ਸ਼ਹਿਰ ਦੇ ਵਿੱਚ ਐਡੀ ਵੱਡੀ ਰੈਲੀ ਕਰਨੀ ਹੋਵੇ ਤਾਂ ਪਹਿਲਾਂ ਇੱਕ ਨੋਟਿਸ ਦਿੱਤਾ ਜਾਂਦਾ, ਕਿ ਪਹਿਲਾਂ ਉਸ ਨੂੰ ਰੋਕਣ ਦੇ ਲਈ ਕੋਈ ਬੰਦੋਬਸਤ ਨਹੀਂ ਕੀਤਾ ਗਿਆ ਜੀ?
ਮੈਂ ਉਹੀ ਕਹਿਣ ਲੱਗਾ ਸੀ ਤੁਹਾਨੂੰ, ਚੰਗਾ ਹੋਇਆ ਤੁਸੀਂ ਇਹ ਸਵਾਲ ਕੀਤਾ, ਬਹੁਤ ਅੱਛਾ ਸਵਾਲ ਆ। ਜਿਹੜੀ ਰਾਈਟ ਟੂ ਇਨਫੋਰਮੇਸ਼ਨ ਐਕਟ ਆ, ਤੁਹਾਨੂੰ ਪਤਾ ਭਾਰਤ ਦੇ ਵਿੱਚ ਵੀ, ਆਸਟ੍ਰੇਲੀਆ ਵਿੱਚ ਵੀ, ਨਿਊਜ਼ੀਲੈਂਡ ਵਿੱਚ ਵੀ ਆਪਾਂ ਸਿੱਧੇ ਸਿੱਧੇ ਵਾਬਸਤਾ ਆ, ਔਰ ਉੱਥੇ ਇਹਨਾਂ ਮੁਲਕਾਂ ਦੇ ਵਿੱਚ ਜਿਹੜੀ ਟਰਾਂਸਪੇਰੈਂਸੀ ਆ ਜਾਂ ਪਾਰਦਰਸ਼ਤਾ ਇਹ ਇਨ ਪਲੇਸ ਹੈਗੀ ਆ, ਜਿਹਦੇ ਮੱਦੇਨਜ਼ਰ ਸਵੇਰੇ ਮੈਂ ਆਰਟੀਆਈ ਪਾ ਕੇ ਹਟਿਆ, ਜਿਹਦੇ ਵਿੱਚ ਮੈਂ ਆਕਲੈਂਡ ਦੀ ਲੋਕਲ ਕੌਂਸਲ, ਜਿਹਦੇ ਵਿੱਚ ਮੈਂ ਖੁਦ ਡੈਮੋਗ੍ਰਾਫਿਕ ਐਡਵਾਈਜ਼ਰ ਵੀ ਹਾਂ, ਤੇ ਨਾਲ ਨਾਲ ਮੈਂ ਪੁਲਿਸ ਨੂੰ ਵੀ ਪੁੱਛਿਆ ਕਿ ਹੁਣ ਤੱਕ ਦੀ ਜਿਹੜੀ ਹੇਟ ਸਪੀਚ ਆ, ਇਹਦੇ ਉੱਤੇ ਤੁਹਾਡੇ ਵੱਲੋਂ ਕੀ ਕਾਰਵਾਈ ਹੋਈ ਆ।
ਜੀ ਜੀ ਜੀ
ਅਨੋਨਮਸਲੀ ਪੁਲਿਸ ਦੇ ਕੋਲ ਬਹੁਤ ਸਾਰੀਆਂ ਸ਼ਿਕਾਇਤਾਂ ਪਹੁੰਚੀਆਂ ਪਰਸੋਂ ਤੋਂ ਲੈ ਕੇ ਹੁਣ ਤੱਕ, ਕਿਉਂਕਿ ਇੱਕੀ ਜੂਨ ਦਿਨ ਸ਼ਨੀਵਾਰ ਨੂੰ ਦੁਪਹਿਰ ਵੇਲੇ ਇਹ ਮਾਰਚ ਹੋਇਆ, ਔਰ ਉਸ ਤੋਂ ਬਾਅਦ ਹਿਊਮਨ ਰਾਈਟਸ ਕਮਿਸ਼ਨ ਦੇ ਕੋਲ, ਐਮਨੈਸਟੀ ਇੰਟਰਨੈਸ਼ਨਲ ਦੇ ਕੋਲ, ਖਾਸ ਤੌਰ ਤੇ ਜੁਡੀਸ਼ਰੀ ਜਿਹੜੀ ਆ ਇਸ ਚੀਜ਼ ਨੂੰ ਬਹੁਤ ਲਾਗਿਓਂ ਦੇਖ ਰਹੀ ਹੈ।
ਜੀ ਜੀ
ਚੰਗਾ ਹੋਇਆ ਤੁਸੀਂ ਸਵਾਲ ਪੁੱਛ ਲਿਆ। ਪੁਲਿਸ ਦੇ ਨਾਲ ਨਾਲ ਮੈਂ ਜੁਡੀਸ਼ਰੀ ਨੂੰ ਵੀ ਵਿੱਚ ਇਨਕਲੂਡ ਕਰਨਾ ਚਾਹੂੰਗਾ, ਜਿੱਥੇ ਕੌਂਸਲ ਤੋਂ ਬਕਾਇਦਾ ਪਰਮਿਸ਼ਨ ਲੈ ਕੇ ਉਹਨਾਂ ਨੂੰ ਭਰਮਾ ਕੇ ਇਹ ਮਾਰਚ ਕੱਢਿਆ ਗਿਆ ਸੀ, ਜਿਹਦੇ ਵਿੱਚ ਇੱਕ ਖਾਸ ਧਾਰਮਿਕ ਵਿਸ਼ਵਾਸ ਜਿਹੜਾ ਕਿ ਡੈਸਟਨੀ ਚਰਚ ਜਿਹਨੂੰ ਫੋਲੋ ਕਰਦਾ, ਉਹਦੀ ਗੱਲ ਕੀਤੀ ਜਾਣੀ ਸੀ।
ਹੂੰ ਜੀ ਜੀ
ਚਿੰਨ੍ਹਾਂ ਨੂੰ ਪਾੜਨਾ, ਚਿੰਨ੍ਹਾਂ ਦਾ ਬੇਅਦਬ ਕਰਨਾ ਉਹਨਾਂ ਨੂੰ ਔਰ ਚਿੰਨ੍ਹਾਂ ਨੂੰ ਅੱਗ ਲਾਉਣੀ, ਇਹ ਸਾਰਾ ਕੁਝ ਜਿਹੜਾ ਉਹ ਪਰਮਿਸ਼ਨ ਵੇਲੇ ਪਹਿਲਾਂ ਆਊਟਲਾਈਨ ਨਹੀਂ ਕੀਤਾ ਗਿਆ ਸੀ। ਇਹ ਜਾਣਕਾਰੀ ਸੋ ਫਾਰ ਮੇਰੇ ਕੋਲ ਆ।
ਜੀ
ਲੇਕਿਨ ਇੱਥੇ ਇੱਕ ਬੜੀ ਖੂਬਸੂਰਤ ਗੱਲ ਹੈ ਢਿੱਲੋਂ ਸਾਹਿਬ, ਉਹ ਇਹ ਆ ਵੀ ਇਹਨਾਂ ਮੁਲਕਾਂ ਦੇ ਵਿੱਚ ਨਾ ਇੱਕ ਜਨਰਲ ਮੈਂਬਰ ਆਫ ਪਬਲਿਕ, ਜਿਵੇਂ ਪ੍ਰਾਈਵੇਟਲੀ ਵੀ ਇੱਕ ਦੇਸ਼ ਦਾ ਨਾਗਰਿਕ ਹੋਣ ਦੇ ਨਾਤੇ ਇਹਦੇ ਉੱਤੇ ਇਤਰਾਜ਼ ਕਰਦੇ ਹੋਏ ਇਸ ਸ਼ਖਸ ਦੇ ਉੱਤੇ ਜਾਂ ਉਹਦੇ ਉਹਦੇ ਚਰਚ ਦੇ ਉੱਤੇ ਕੋਈ ਕੇਸ ਕਰਨਾ ਚਾਹੁੰਦਾ ਤਾਂ ਮੇਰੇ ਕੋਲੋਂ ਹੱਕ ਹੈ।
ਜੀ ਜੀ ਜੀ।
ਹੁਣ ਰੀਸੈਂਟਲੀ ਜਿਹੜੀਆਂ ਘਟਨਾ ਚੱਕਰ ਵਾਪਰੀਆਂ, ਉਹਦੇ ਵਿੱਚ ਜਿਹੜੇ ਸਾਡੇ ਵੱਖ-ਵੱਖ ਧਰਮਾਂ ਦੇ ਰਿਲੀਜੀਅਸ ਲੀਡਰਸ ਨੇ, ਕਮਿਊਨਿਟੀ ਲੀਡਰਸ ਨੇ, ਉਹਨਾਂ ਨੇ ਭਾਵੇਂ ਕਿ ਬਹੁਤ ਵਧੀਆ ਸੰਦੇਸ਼ ਦਿੱਤਾ, ਸਾਰਿਆਂ ਨੂੰ ਸ਼ਾਂਤ ਰਹਿਣ ਦੀ ਗੱਲ ਆਖੀ ਆ। ਮੇਰਾ ਇਹ ਮੰਨਣਾ ਆ ਵੀ ਜਿੱਥੇ ਕਾਨੂੰਨੀ ਨੁਕਤਾ ਨਜ਼ਰ ਤੋਂ ਜੋ ਡੈਮੋਕ੍ਰੈਟਿਕ ਪ੍ਰੈਕਟਿਸ ਦੇ ਵਿੱਚ ਲੋਕਤੰਤਰ ਕਦਰਾਂ ਕੀਮਤਾਂ ਦੇ ਮੱਦੇਨਜ਼ਰ ਜੋ ਕੀਤਾ ਜਾ ਸਕਦਾ, ਉਹ ਕੀਤਾ ਜਾਣਾ ਚਾਹੀਦਾ।
ਜੀ ਜੀ।
ਤੁਸੀਂ ਅਸੀਂ ਇਹਨਾਂ ਮੁਲਕਾਂ ਦੇ ਵਿੱਚ ਬਹੁਤ ਸਟਰਗਲ ਕੀਤੀ ਆ। ਅਸੀਂ ਸੰਘਰਸ਼ ਤੋਂ ਸਥਾਪਤੀ ਤੱਕ ਦਾ ਸਫ਼ਰ ਜਿਹੜਾ ਉਹ ਕਿਸੇ ਤੋਂ ਖੋਹ ਕੇ ਨਹੀਂ ਇਹਨੂੰ ਅਦਾ ਕੀਤਾ। ਇਹਦੇ ਵਿੱਚ ਸਾਡੀ ਆਪਣੀ ਮਿਹਨਤ ਆ, ਸਾਡੀ ਮੁਸ਼ੱਕਤ ਆ, ਸਾਡਾ ਉੱਦਮ ਆ। ਔਰ ਅਗਲੀ ਪੀੜ੍ਹੀ ਵਾਸਤੇ ਇਹਨਾਂ ਥਾਵਾਂ ਨੂੰ ਸੁਰੱਖਿਅਤ ਕਿਵੇਂ ਰੱਖਣਾ, ਇਸ ਧਰਤੀ ਨੂੰ ਜਿਉਣ ਜੋਗੀ ਕਿਵੇਂ ਰੱਖਣਾ, ਉਹ ਵੀ ਸਾਡੀ ਜ਼ਿੰਮੇਵਾਰੀ ਬਣਦੀ ਆ, ਜਿਹਦੇ ਮੱਦੇਨਜ਼ਰ ਹੁਣ ਮੁਸਲਮਾਨ ਭਾਈਚਾਰੇ ਦੇ ਨਾਲ ਸੰਬੰਧਿਤ, ਬੌਧੀ ਧਰਮ ਨਾਲ ਸੰਬੰਧਿਤ, ਹਿੰਦੂ ਧਰਮ ਨਾਲ ਸੰਬੰਧਿਤ ਬਹੁਤ ਸਾਰੇ ਕਮਿਊਨਿਟੀ ਲੀਡਰਸ ਨੇ ਜਿਨ੍ਹਾਂ ਨੇ ਅੱਜ ਸਵੇਰ ਤੋਂ ਹਿਲਜੁਲ ਸ਼ੁਰੂ ਕੀਤੀ ਆ, ਕਿਉਂਕਿ ਅੱਜ ਵਰਕਿੰਗ ਡੇ ਆ, ਸੋਮਵਾਰ ਆ।
ਹੂੰ
ਤੇ ਮੈਂ ਉਮੀਦ ਕਰਦਾ ਕਿ ਚਾਹੇ ਪੁਲਿਸ ਕਮਿਸ਼ਨਰ ਦੇ ਟੇਬਲ ਤੇ ਕੋਈ ਈਮੇਲ ਪਈ ਆ, ਚਾਹੇ ਹਿਊਮਨ ਰਾਈਟਸ ਦੇ ਕਮਿਸ਼ਨ ਦੇ ਉਹਦੇ ਕੋਲ ਕੋਈ ਟੇਬਲ ਈਮੇਲ ਪਈ ਆ, ਇਹਦਾ ਕੋਈ ਨਾ ਕੋਈ ਬਣਦਾ ਸਰਦਾ ਜਵਾਬ ਉਹ ਜ਼ਰੂਰ ਦੇਣਗੇ। ਔਰ ਪੁਲਿਸ ਦੇ ਉੱਤੇ ਮੈਂ ਘੱਟੋ ਘੱਟ ਫਰੀਡਮ ਆਫ ਸਪੀਚ ਦੇ ਇੱਕ ਖਾਸ ਅੰਦਾਜ਼ੇ, ਇੱਕ ਖਾਸ ਬਾਉਂਡਰੀ ਤੱਕ ਮੈਂ ਸਹਿਮਤ ਹੈਗਾ ਕਿ ਤੁਸੀਂ ਆਪਣੇ ਵਿਚਾਰਾਂ ਦੀ ਵਿਆਖਿਆ ਕਰ ਸਕਦੇ ਆ।
ਹੂੰ
ਤੁਹਾਡੀ ਤੇ ਮੇਰੀ ਵਿਚਾਰਧਾਰਾ ਵੱਖਰੀ ਹੋ ਸਕਦੀ ਆ, ਕਈ ਵਾਰੀ ਦੋ ਭਰਾਵਾਂ ਦੇ ਵਿਚਾਰ ਨਹੀਂ ਮਿਲਦੇ, ਪਰ ਕਿਸੇ ਦੂਸਰੇ ਧਰਮ ਦੇ, ਕਿਸੇ ਦੂਸਰੇ ਦੇਸ਼ ਦੇ ਝੰਡੇ ਨੂੰ ਫਾੜਨਾ, ਉਹਦੀ ਬੇਅਦਬੀ ਕਰਨੀ, ਮੇਰਾ ਖਿਆਲ ਇਹ ਪੁਲਿਸ ਨੂੰ ਬਹੁਤ ਕਲੀਅਰ ਇੰਸਟਰਕਸ਼ਨ ਹੋਣੀ ਚਾਹੀਦੀ ਹੈ ਅਗਲੀ ਵਾਰੀ, ਜਿਹਦਾ ਕਿ ਅਸੀਂ ਨਾਨ ਪੋਲੀਟੀਕਲ ਲੌਬਿੰਗ ਕਰ ਰਹੇ ਹਾਂ।
ਜੀ ਹੂੰ
ਇਹ ਬੜੀ ਬਦਕਿਸਮਤੀ ਆ ਕਿ ਲੋਕਤੰਤਰ ਦੇ ਨਾਂ ਹੇਠਾਂ ਜਿਹੜੀ ਪੋਲੀਟੀਕਲ ਲੌਬੀ ਆ ਜੀ, ਉਹਨੇ ਇੱਕ ਗਿਣੇ ਮਿੱਥੇ ਤਰੀਕੇ ਨਾਲ ਇਸ ਵੋਟ ਬੈਂਕ ਨੂੰ ਭੂਏ ਚੜ੍ਹਾਤਾ।
ਹੂੰ ਹੂੰ ਪਰ
ਸੋ ਅੱਜ ਦੀ ਡੇਟ 'ਚ ਖੁੱਲ੍ਹ ਕੇ ਕਹਾਂ, ਮੇਰੀ ਗੱਲ ਥੋੜ੍ਹੀ ਜਿਹੀ ਮੈਂ ਪੂਰੀ ਕਰਨੀ ਚਾਹੂੰਗਾ।
ਜੀ
ਕਈ ਵਾਰੀ ਨਾ ਢਿੱਲੋਂ ਵੀ ਤੁਸੀਂ ਪੰਜਾਬ ਦੇ ਵਿੱਚ ਵੀ ਦੇਖਿਆ, ਇੱਥੇ ਵੀ ਦੇਖਿਆ, ਕੋਈ ਇੱਦਾਂ ਦਾ ਜਿੰਨ ਦੇ ਵਿੱਚ ਉਹ ਬੋਤਲ ਬੋਤਲ ਦੇ ਵਿੱਚੋਂ ਜਿੰਨ ਜਿਹੜਾ ਉਹ ਬਾਹਰ ਆ ਜਾਂਦਾ, ਜਿਹੜਾ ਸਰਕਾਰ ਨੇ ਆਪਣੇ ਤਰੀਕੇ ਨਾਲ ਉਹਨੂੰ ਬਾਹਰ ਕੱਢਣਾ ਹੁੰਦਾ ਵੋਟ ਬੈਂਕ ਨੂੰ ਭਰਮਾਉਣ ਦੇ ਲਈ।
ਜੀ ਜੀ
ਔਰ ਮਾਫ਼ ਕਰਨਾ, ਇੱਥੇ ਤੁਹਾਨੂੰ ਵੀ ਨਜ਼ਰ ਆ ਰਿਹਾ, ਮੈਨੂੰ ਵੀ ਨਜ਼ਰ ਆ ਰਿਹਾ, ਉਹ ਜਿਹੜਾ ਜਿੰਨ ਆ ਉਹਨੂੰ ਦੁਬਾਰਾ ਬੋਤਲ 'ਚ ਪਾਉਣਾ ਹੁਣ ਔਖਾ ਔਖਾ ਹੋ ਗਿਆ,
ਔਖਾ ਹੋ ਚੁੱਕਿਆ। ਬਿਲਕੁਲ ਹੀ ਭਾਜੀ, ਮੈਨੂੰ ਲੱਗਦਾ ਨਾ ਜਦੋਂ ਇਹੋ ਜਿਹੇ ਘਟਨਾਕ੍ਰਮ ਸਾਡੇ ਆਲੇ ਦੁਆਲੇ ਵਾਪਰਦੇ ਨੇ ਤਾਂ ਉਹਨਾਂ ਦਾ ਉਹਨਾਂ ਤੋਂ ਸਿੱਖਿਆ ਜਿਹੜੀ ਸਾਨੂੰ ਲੈਣੀ ਬਣਦੀ ਆ, ਖਾਸ ਤੌਰ ਤੇ ਜਿਹੜੇ ਸਾਡੇ ਸੋ ਕਾਲਡ ਕਮਿਊਨਿਟੀ ਲੀਡਰਸ ਆ, ਸਾਡੇ ਸੋ ਕਾਲਡ ਧਾਰਮਿਕ ਲੀਡਰ ਬਣਦੇ ਨੇ ਬਾਹਰਲੇ ਮੁਲਕਾਂ ਦੇ ਵਿੱਚ।
ਜੀ।
ਹੁਣ ਜੇ ਮੈਂ ਨਿਊਜ਼ੀਲੈਂਡ ਦੀ ਹੀ ਉਦਾਹਰਨ ਦੇ ਲਾਂ ਜਾਂ ਸਾਡੇ ਆਸਟ੍ਰੇਲੀਆ ਦੀ ਉਦਾਹਰਨ ਦੇ ਲਾਂ, ਤਾਂ ਬਹੁਤ ਵਾਰੀ ਅਸੀਂ ਦੇਖਿਆ ਕਿ ਅਸੀਂ ਇੱਕ ਦੂਜੇ ਦੇ ਸਾਹਮਣੇ ਹੋ ਜਾਂਦੇ ਆ। ਕੋਈ ਖਾਲਿਸਤਾਨ ਨੂੰ ਲੈ ਕੇ ਹਿੰਦੂਆਂ ਉਧਰ ਹਿੰਦੂ ਰੈਲੀ ਕੱਢ ਰਹੇ ਹੁੰਦੇ ਨੇ, ਇੱਧਰ ਖਾਲਿਸਤਾਨ ਨੂੰ ਲੈ ਕੇ ਸਾਡੇ ਸਿੱਖ ਭਾਈਚਾਰਾ ਮੰਗ ਕਰ ਰਿਹਾ ਹੁੰਦਾ, ਜਾਂ ਉਧਰ ਮੁਸਲਮਾਨਾਂ ਦੇ ਵਿਰੁੱਧ ਹਿੰਦੂ ਜਾਂ ਕ੍ਰਿਸਚੀਅਨਿਟੀ ਆਪ ਆਪਸ ਦੇ ਵਿੱਚ ਫਟੇ ਹੋਏ ਹੁੰਦੇ ਨੇ, ਜਿਨ੍ਹਾਂ ਦਾ ਜਿਹੜਾ ਰਾਜਸੀ ਫਾਇਦਾ ਉੱਥੋਂ ਦੇ ਲੀਡਰ ਲੈਂਦੇ ਨੇ। ਪਰ ਹੁਣ ਇੱਕ ਸਾਡੇ ਲਈ ਇਹ ਗੱਲ ਦਾ ਮੈਸੇਜ ਹੈ ਜੀ ਕਿ ਜਿੱਥੇ ਸਾਡੇ ਹੁਣ ਉਸ ਕੋਈ ਵੀ ਇੱਕ ਤਮਾਕੀ, ਉਹਨਾਂ ਨੇ ਕੀ ਕੀਤਾ ਜੀ, ਉਹਨਾਂ ਨੇ ਕੋਈ ਵੀ ਚਿੰਨ੍ਹ ਨਹੀਂ ਬਖਸ਼ਿਆ ਜੀ, ਨਾ ਬੁੱਧਿਜ਼ਮ, ਜੇ ਅਸੀਂ ਗੱਲ ਕਰ ਲਈਏ ਸਿੱਖੀਜ਼ਮ ਦੀ, ਸਿੱਖੀਜ਼ਮ ਦੇ ਨਾਲ ਉਹਨਾਂ ਨੇ ਖਾਲਿਸਤਾਨ ਵੀ ਅਟੈਕ ਕੀਤਾ ਜੀ, ਖਾਲਿਸਤਾਨ ਦਾ ਵੀ ਝੰਡਾ ਪਾੜਿਆ ਜੀ।
ਸਾਰੇ ਕੀਤੇ।
ਹੁਣ ਸਾਨੂੰ ਇਸ ਵੇਲੇ ਇਕਜੁੱਟਤਾ ਦਿਖਾਉਣ ਦੀ ਲੋੜ ਆ। ਸੋ ਸਵਾਲ ਭਾਜੀ ਇਹ ਹੈ ਜੀ, ਕਿਉਂਕਿ ਤੁਸੀਂ ਵਿਚਰਦੇ ਰਹਿੰਦੇ ਹੋ, ਹੁਣ ਇਸ ਵਕਤ ਅਗਲਾ ਕਦਮ ਹੈ ਜਿਹੜਾ ਸਾਡੇ ਭਾਈਚਾਰੇ ਵੱਲੋਂ ਦੂਸਰੇ ਭਾਈਚਾਰਿਆਂ ਨਾਲ ਮਿਲ ਕੇ ਉਹ ਕੀ ਉਠਾਇਆ ਜਾ ਰਿਹਾ ਜੀ?
ਇੱਕ ਤਾਂ ਜੀ ਇੰਟਰਫੇਥ ਮੀਟਿੰਗ ਆ, ਜਿਹਦੇ ਵਾਸਤੇ ਮੈਂ ਜਿਹੜੀ ਪੁਲਿਸ ਦੀ ਐਥਨਿਕ ਲੀਏਜ਼ਨ ਆਫੀਸਰ ਆ ਜੈਸਿਕਾ ਫੁਆਂਗ, ਉਹ ਸਿੰਗਾਪੁਰ ਤੋਂ ਪਿਛੋਕੜ ਆ ਉਹਨਾਂ ਦਾ, ਤੇ ਉਹ ਬੁੱਧਿਜ਼ਮ ਦੇ ਵਿੱਚ ਪਰਸਨਲ ਬਲੀਫ ਆ ਉਹਨਾਂ ਦਾ।
ਜੀ
ਸੋ ਉਹ ਇਸ ਚੀਜ਼ ਨੂੰ ਭਲੀ ਭਾਂਤ ਸਮਝਦੇ ਆ। ਬੜੀ ਛੇਤੀ ਅੱਜ ਜਾਂ ਕੱਲ੍ਹ ਦੇ ਵਿੱਚ ਵਿੱਚ ਇੰਟਰਫੇਥ ਫੋਰਮ, ਜਿਹੜੇ ਵਿੱਚ ਅਲੱਗ-ਅਲੱਗ ਰਿਲੀਜੀਅਸ ਲੀਡਰਸ ਤੇ ਕਮਿਊਨਿਟੀ ਲੀਡਰ ਸਿਰ ਜੋੜ ਕੇ ਬੈਠਣਗੇ ਔਰ ਇਸ ਮੁੱਦੇ ਤੇ ਵਿਚਾਰ ਹੋਏਗੀ ਕਿ ਅਗਲਾ ਜਿਹੜਾ ਲਾਈਨ ਆਫ ਐਕਸ਼ਨ ਕੀ ਹੋਏਗਾ। ਦੂਸਰਾ ਲਾਈਨ ਆਫ ਐਕਸ਼ਨ ਇਹ ਆ ਕਿ ਜੇ ਅਸੀਂ ਹੁਣ ਵੀ ਨਾ ਸੰਭਲੇ, ਹੁਣ ਵੀ ਜਿੰਨੀਆਂ ਠੋਕਰਾਂ ਅਸੀਂ ਖਾਧੀਆਂ, ਐਜ਼ I mentioned before, ਕਿ ਜੇ ਅਸੀਂ ਨਿੱਜੀ ਤੌਰ ਦੇ ਉੱਤੇ ਜਿਹੜੇ ਸਾਡੇ ਧਾਰਮਿਕ ਵਿਸ਼ਵਾਸ, ਜਿਵੇਂ ਮੈਂ ਸਿੱਖ ਫੇਥ ਨੂੰ ਬਲੀਵ ਕਰਦਾ, ਤੇ ਮੈਂ ਨਿੱਜੀ ਤੌਰ ਤੇ ਵੀ ਇਹਦੇ ਬਾਰੇ ਜੋ ਬੈਸਟ ਪੋਸੀਬਲ ਹੋ ਸਕਦਾ ਬਿਨਾਂ ਕਿਸੇ ਹੋਰ ਸੰਸਥਾਗਤ ਓਟ ਆਸਰੇ ਤੋਂ ਜੋ ਮੈਨੂੰ ਕਰਨਾ ਚਾਹੀਦਾ, ਉਹ ਮੈਨੂੰ ਕਰਨਾ ਹੀ ਪੈਣਾ।
ਜੀ ਜੀ
ਹੁਣ ਜੇ ਹੁਣ ਨਹੀਂ ਕਰਾਂਗੇ ਤਾਂ ਬਹੁਤ ਦੇਰ ਹੋ ਜਾਏਗੀ।
ਜੀ
ਢਿੱਲੋਂ ਸਾਹਿਬ, ਤੁਸੀਂ ਜਿਹੜੇ ਮੁਲਕ ਦੇ ਵਿੱਚ ਰਹਿੰਦੇ ਹੋ, ਤੁਸੀਂ ਬਿਹਤਰ ਭਵਿੱਖ ਦੀ ਤਲਾਸ਼ ਦੇ ਵਿੱਚ ਇੱਥੇ ਆਏ ਸੀ। ਇੱਕ ਨਾ ਬਹੁਤ ਸੋਹਣਾ ਖਿਆਲ ਆ ਕਿਸੇ ਉਰਦੂ ਦੇ ਸ਼ਾਇਰ ਦਾ ਕਿ "ऐ सितमगर है तुम्हें ज़िद हमीं पे बिजलियां गिराने की, तो हमें भी ज़िद है यहीं पे अपना आशियां बनाने की।"
ਜੀ
We are here to live, we are here to stay.
ਜੀ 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 ਪਰ ਮੈਂ ਨਾ ਜਦੋਂ ਇਸ ਪ੍ਰੋਗਰਾਮ ਦੀ ਆਪਾਂ ਗੱਲਬਾਤ ਦੀ ਸ਼ੁਰੂਆਤ ਕੀਤੀ ਸੀਗੀ, ਉਦੋਂ ਵੀ ਮੈਂ ਇਹ ਗੱਲ ਕਹੀ ਸੀ ਕਿ ਆਸੇ-ਪਾਸੇ ਸਾਡੇ ਜੰਗਾਂ ਯੁੱਧਾਂ ਦਾ ਜਿਹੜਾ ਖਤਰਾ ਉਹ ਬਣਿਆ ਹੋਇਆ। ਜਿਹੜੀ ਇੱਕ ਬੜੀ ਰੌਚਕ ਗੱਲ ਸੀਗੀ, ਪਰਸੋਂ ਸ਼ਾਇਦ ਇੱਕ ਦੋ ਦਿਨ ਪਹਿਲਾਂ ਮੇਰਾ ਬੇਟਾ ਮੇਰੇ ਕੋਲੇ ਆਇਆ, ਜਦੋਂ ਇਸ ਯੁੱਧ ਦੀ ਜਿਹੜੀ ਸ਼ੁਰੂਆਤ ਹੋਣ ਲੱਗੀ ਸੀਗੀ ਈਰਾਨ ਤੇ ਆਸੇ-ਪਾਸੇ ਜਿਹੜੇ ਇਜ਼ਰਾਈਲ ਆ ਉਹਦੇ ਮੁਲਕਾਂ ਦੇ ਵਿੱਚ ਜੋ ਹੋ ਰਿਹਾ। ਮੇਰਾ ਬੇਟਾ ਮੇਰੇ ਕੋਲੇ ਆਇਆ, ਕਹਿੰਦਾ ਡੈਡਾ ਜੇਕਰ ਵਰਲਡ ਵਾਰ ਲੱਗਦੀ ਆ ਤਾਂ ਮੈਂ ਇੱਥੋਂ ਭੱਜ ਕੇ ਆਸਟ੍ਰੇਲੀਆ ਛੱਡ ਕੇ ਮੈਂ ਨਿਊਜ਼ੀਲੈਂਡ ਚਲਿਆ ਜਾਣਾ। ਮੈਂ ਕਿਹਾ ਵਾਈ ਨਿਊਜ਼ੀਲੈਂਡ? ਕਹਿੰਦਾ New Zealand is the safest country, ਹਨਾ। ਤੇ ਉਹ ਫਿਰ ਜਦੋਂ ਹੁਣ ਉਸ ਤੋਂ ਬਾਅਦ ਕੱਲ ਪਰਸੋਂ ਫਿਰ ਇਹ ਇਹ ਘਟਨਾ ਹੋਈ, ਫਿਰ ਮੈਂ ਉਹਨੂੰ ਦਿਖਾਇਆ, ਮੈਂ ਬਿਠਾਇਆ ਉਹਦੇ ਨਾਲ, ਉਹਨੂੰ ਦੱਸਿਆ, ਮੈਂ ਕਿਹਾ ਲੁੱਕ, ਮੈਂ ਕਿਹਾ ਵੀ ਪੀਪਲ are everywhere, ਮੈਂ ਕਿਹਾ ਵੀ ਇਹ ਨਹੀਂ ਹੁੰਦਾ ਕਿ ਚੰਗੇ ਮਾੜੇ ਲੋਕ ਸਾਰੇ ਕਿਤੇ ਨੇ। ਮੈਂ ਉਹਨੂੰ ਇਹ ਦਿਖਾਇਆ, ਮੈਂ ਕਿਹਾ ਵੀ ਉੱਥੇ ਸਾਨੂੰ ਕੀ ਖਤਰਾ, ਇੰਡੀਵਿਜੂਅਲ ਕੀ ਖਤਰਾ। ਹੁਣ ਸਵਾਲ ਵੀ ਮੇਰਾ ਭਾਜੀ ਇਸੇ ਨਾਲ ਹੀ ਰਿਲੇਟਡ ਹੈ, ਕਿਉਂਕਿ ਨਿਊਜ਼ੀਲੈਂਡ ਸਾਡਾ ਗੁਆਂਢੀ ਮੁਲਕ ਹੈ ਜੀ, ਇਹਦਾ ਸੇਕ ਸਾਡੇ ਤੱਕ ਪਹੁੰਚਣਾ ਜਿਹੜਾ ਉਹ ਲਾਜ਼ਮ ਆ ਜੀ। ਐਜ਼ ਅ ਭਾਈਚਾਰਕ ਲੀਡਰ ਜੀ, ਮੈਂ ਤੁਹਾਡੇ ਤੋਂ ਇਹ ਸਲਾਹ ਲੈਣੀ ਚਾਹੂੰਗਾ ਤੇ ਇੱਥੇ ਜਿਹੜੇ ਸਾਡੇ ਸੋ ਕਾਲਡ ਕਮਿਊਨਿਟੀ ਦੇ ਲੀਡਰ ਮੈਲਬਨ ਦੇ ਵਿੱਚ ਨੇ, ਉਹ ਹੁਣੇ ਤੋਂ ਹੀ ਕੀ ਪ੍ਰੀਕਾਸ਼ਨਸ ਵਰਤ ਸਕਦੇ ਨੇ, ਕਿਸ ਤਰ੍ਹਾਂ ਦੀ ਲਾਮਬੰਦੀ ਕੀਤੀ ਜਾ ਸਕਦੀ ਆ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਰੋਕਿਆ ਜਾਵੇ? ਕਿਉਂਕਿ ਪਿੱਛੇ ਜੇ ਜਦੋਂ ਮੈਨੂੰ ਯਾਦ ਆ ਕੁਝ ਕੁ ਸਾਲ ਪਹਿਲਾਂ ਮੁਸਲਮਾਨਾਂ ਦੀ ਮਸਜਿਦ ਦੇ ਵਿੱਚ ਜੋ ਕੁਝ ਹੋਇਆ ਉਸਨੇ ਸਾਰੀ ਦੁਨੀਆ ਨੂੰ ਹਿਲਾ ਦਿੱਤਾ, ਤੇ ਇਸ ਗੱਲ ਦੀ ਕੋਈ ਗਰੰਟੀ ਨਹੀਂ ਕਿ ਉਹ ਘਟਨਾ ਜਿਹੜੀ ਨਾ ਵਾਪਰੇ ਜਾਂ ਦੁਬਾਰਾ ਨਾ ਹੋਵੇ।
ਦੇਖੋ, ਜਿੰਨੀ ਉਕਸਾਹਟ ਆ ਨਾ, ਮੈਂ ਉੱਤੇ ਥੋੜਾ ਦੁਬਾਰਾ ਵਾਪਸ ਜਾਣਾ। ਕੱਲ ਜਦੋਂ ਭੀੜ ਦੇ ਵਿੱਚ ਬ੍ਰਾਇਨ ਤਮਾਕੀ ਸੰਬੋਧਨ ਕਰ ਰਹੇ ਸੀ ਸਪੀਕਰ ਦੇ ਉੱਤੇ, ਤਾਂ ਸਪੀਕਰ ਕੁਝ ਦੇਰ ਲਈ ਬੰਦ ਹੋ ਗਿਆ ਮਾਈਕ ਉਹਨਾਂ ਦਾ।
ਜੀ।
ਜਦੋਂ ਉਹਨਾਂ ਦਾ ਮਾਈਕ ਬੰਦ ਹੋਇਆ ਤੇ ਭੀੜ ਦੇ ਵਿੱਚੋਂ ਭੜਕੇ ਹੋਏ ਇੱਕ ਉਹਨਾਂ ਦੇ ਸ਼ਰਧਾਲੂ ਨੇ ਇੱਥੋਂ ਤੱਕ ਵੀ ਕਿਹਾ ਵੀ "Kill them all, kill them all, Brian."
ਜੀ।
ਕਹਿਣ ਦਾ ਭਾਵ ਆ ਵੀ ਜਿਹੜੇ ਪ੍ਰਤੱਖਦਰਸ਼ੀ ਉੱਥੇ ਸੀਗੇ, ਉਹਨਾਂ ਨੇ ਆਪ ਇਹ ਗੱਲ ਮੈਨੂੰ ਦੱਸੀ ਆ, ਜਿਹਨੂੰ ਆਧਾਰ ਬਣਾ ਕੇ ਮੈਂ ਕੋਰਟ ਦੇ ਵਿੱਚ ਵੀ ਜਾ ਰਿਹਾ ਵੀ ਇਹ ਜਿਹੜੀ ਪ੍ਰੋਵੋਕੇਸ਼ਨ ਆ, ਇਹ ਕਿਸੇ ਵੀ ਹਾਲਤ ਦੇ ਵਿੱਚ ਐਕਸੈਪਟੇਬਲ ਨਹੀਂ ਹੈ।
ਹੂੰ
ਔਰ ਇਦਾਂ ਹੀ ਮੈਲਬਰਨ ਦੇ ਵਿੱਚ ਜਿਹੜੇ ਸਾਡੇ ਸਾਡੇ ਜਿੰਨੇ ਵੀ ਪਤਵੰਤੇ ਸੱਜਣ ਆ, ਜਿੰਨੇ ਮੋਹਤਬਰ ਆਪਣੇ ਭੈਣਾਂ ਭਰਾ ਆ, ਉਹਨਾਂ ਦਾ ਫਰਜ਼ ਬਣਦਾ, ਇੱਕ ਤਾਂ ਪਾਲਿਸੀ ਮੇਕਿੰਗ ਦੇ ਵਿੱਚ ਤੁਹਾਡਾ ਹਿੱਸਾ ਜ਼ਰੂਰ ਹੋਣਾ ਚਾਹੀਦਾ।
ਜੀ
You should have your fair share in the country, ਚਾਹੇ ਲੋਕਲ ਲੈਵਲ ਦੇ ਉੱਤੇ ਆ, ਚਾਹੇ ਫੈਡਰਲ ਗਵਰਨਮੈਂਟ ਦੇ ਵਿੱਚ ਆ।
ਜੀ
ਜਿੰਨੀ ਦੇਰ ਤੱਕ ਤੁਸੀਂ ਪਾਲਿਸੀ ਮੇਕਿੰਗ ਵਾਲੇ ਉਸ ਗਰੁੱਪ ਦਾ ਮੈਂਬਰ ਨਹੀਂ ਹੈਗੇ, ਹਿੱਸਾ ਨਹੀਂ ਹੈਗੇ, ਉਨੀ ਦੇਰ ਤੱਕ ਪਾਲਿਸੀਆਂ ਤੋਂ ਤੁਸੀਂ ਪ੍ਰਭਾਵਿਤ ਹੋਣਾ, ਪਾਲਿਸੀਆਂ ਤੋਂ ਤੁਸੀਂ ਦੁਖੀ ਹੋਣਾ, ਕਿਉਂਕਿ ਤੁਹਾਡਾ ਦਖਲ ਹੀ ਹੈ ਨਹੀਂ ਉਹਦੇ ਵਿੱਚ।
ਜੀ ਜੀ ਜੀ
ਤੇ ਆਪਣੀ ਅਗਲੀ ਪੀੜ੍ਹੀ ਨੂੰ ਅਸੀਂ ਵਪਾਰ ਦੇ ਵਿੱਚ ਤਾਂ ਧੱਕੀ ਜਾਂਦੇ ਸਾਰੇ ਵੀ ਬਿਜ਼ਨਸ 'ਚ ਕਾਕਾ ਪੈਸੇ ਬਹੁਤ ਬਣਾ ਲਏਗਾ, ਜਾਂ ਬਿਜ਼ਨਸ 'ਚ ਕੁੜੀਏ ਤੂੰ ਵੱਧ ਪੈਸੇ ਬਣਾ ਲਏਂਗੀ, ਤੂੰ ਆਪਣਾ ਕੰਮ ਖੋਲ੍ਹ ਲਾ। ਮੈਂ ਹੱਲੇ ਵੀ ਸਟਰੋਂਗਲੀ ਇਸ ਗੱਲ ਨੂੰ ਮੰਨਦਾ ਢਿੱਲੋਂ ਸਾਹਿਬ, ਜੇ ਤੁਸੀਂ ਦੇਸ਼ ਦੇ ਕਾਨੂੰਨ, ਦੇਸ਼ ਦੀ ਸੁਰੱਖਿਆ, ਦੇਸ਼ ਦੀਆਂ ਡਿਫੈਂਸ ਫੋਰਸਸ ਦੇ ਵਿੱਚ ਹਿੱਸਾ ਨਹੀਂ ਬਣੇ, ਜੋ ਕੁਝ ਫਿਜੀ ਵਿੱਚ ਹੋਇਆ, ਮਾਫ ਕਰਨਾ, ਉਹ ਕਿਸੇ ਦਿਨ ਸਾਡੇ ਨਾਲ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਵਿੱਚ ਵੀ ਹੋ ਸਕਦਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਜੀ ਜੀ ਹੋ ਸਕਦਾ ਜੀ
ਤਿੰਨ ਵਾਰ ਰਾਜ ਪਲਟਾ ਹੋਇਆ ਫਿਜੀ ਦੇ ਵਿੱਚ। ਕੁਵੈਤ ਵਿੱਚ ਵਸੇ ਪੰਜਾਬੀਆਂ ਦੇ ਨਾਲ ਕੀ ਹੋ ਚੁੱਕਾ, ਕੀਨੀਆ 'ਚ ਵਸੇ ਪੰਜਾਬੀਆਂ ਨਾਲ ਹੁਣ ਤੋਂ ਚਾਲੀ ਸਾਲ ਪਹਿਲਾਂ ਕੀ ਹੋਇਆ, ਉਹ ਕਿਸੇ ਤੋਂ ਲੁਕਿਆ ਛਿਪਿਆ ਨਹੀਂ।
ਜੀ ਜੀ ਜੀ
ਇਹਦਾ ਗੂਗਲ ਤੇ ਸਰਚ ਮਾਰ ਕੇ ਦੇਖਿਓ ਵੀ ਇੱਕ ਸਮਾਂ ਸੀ ਫਿਜੀ 'ਚ ਇਕਵੰਜਾ ਪਰਸੈਂਟ ਵਸੋਂ ਸਾਡੀ ਭਾਰਤੀਆਂ ਦੀ ਸੀ। ਤਿੰਨ ਵਾਰ ਰਾਜ ਪਲਟਾ ਵੱਜਣ ਤੋਂ ਬਾਅਦ ਅੱਜ ਉੱਥੇ ਸਾਡੇ ਹਾਲਤ ਮੰਗਤਿਆਂ ਵਾਲੇ ਹੋਏ ਪਏ ਆ, ਕਿਉਂਕਿ ਅਸੀਂ ਸਾਰੇ ਦੇ ਸਾਰੇ ਕੰਮਾਂ ਦੇ ਵਿੱਚ ਇਨਵੋਲਵ ਰਹੇ, ਬਿਜ਼ਨਸਸ 'ਚ ਇਨਵੋਲਵ ਰਹੇ।
ਜੀ ਜੀ ਆ ਜੀ
ਅਸੀਂ ਸਰਕਾਰੀ ਨੌਕਰੀਆਂ ਦੇ ਵਿੱਚ, ਪਬਲਿਕ ਸੈਕਟਰ ਦੇ ਵਿੱਚ ਇਹ ਕਹਿ ਕੇ ਆਪਣੇ ਜਵਾਕ ਨੂੰ ਜਾਣੋਂ ਰੋਕ ਦਈਦਾ ਵੀ ਨਹੀਂ ਨਹੀਂ ਨਹੀਂ, ਉਧਰ ਪੈਸੇ ਨਹੀਂ ਇੰਨੇ ਮਿਲਣੇ ਤੈਨੂੰ, ਇੱਧਰ ਤੈਨੂੰ ਪੈਸੇ ਬਹੁਤ ਬਣਨੇ ਆ।
ਜੀ
ਉਹਦੇ ਨਾਲ ਦੋ ਨੁਕਸਾਨ ਹੋ ਗਏ।
ਜੀ
ਪਹਿਲਾ ਨੁਕਸਾਨ ਤਾਂ ਇਹ ਹੋ ਗਿਆ ਕਿ ਸਾਡਾ ਬੱਚਾ ਵਾਈਡਰ ਕਮਿਊਨਿਟੀ ਦੇ ਵਿੱਚ ਆਪਣੀ ਪਛਾਣ ਨੂੰ ਪ੍ਰਚਲਿਤ ਨਹੀਂ ਕਰ ਸਕਿਆ।
ਜੀ।
ਦੂਜਾ ਨੁਕਸਾਨ ਇਹ ਹੋ ਗਿਆ ਕਿ ਆਉਂਦੇ ਭਵਿੱਖ ਦੇ ਵਿੱਚ ਜਦੋਂ ਕੋਈ ਵੀ ਪਾਲਿਸੀ ਬਣਨੀ ਆ, ਚਾਹੇ ਲੋਕਲ ਕੌਂਸਲ ਦੀ ਬਣੇ, ਚਾਹੇ ਇਮੀਗ੍ਰੇਸ਼ਨ ਦੀ ਬਣੇ, ਚਾਹੇ ਫੈਡਰਲ ਗਵਰਨਮੈਂਟ ਦੀ ਕੋਈ ਹੋਰ ਪਾਲਿਸੀ ਬਣੇ, ਉਹ 'ਚ ਤੁਹਾਡਾ ਬੰਦਾ ਤਾਂ ਕਿਤੇ ਵੀ ਨਹੀਂ ਬੈਠਾ ਜੀ।
ਜੀ।
ਸੋ ਜਿਹੜੀ ਕਲਚਰਲੀ ਐਪਰੋਪ੍ਰੀਏਟਡ ਜੋ ਕੋਰ ਇਸ਼ੂਜ਼ ਆ ਤੁਹਾਡੇ, ਕਲਚਰਲ ਵੈਲਿਊਜ਼ ਆ ਤੁਹਾਡੀਆਂ, ਉਹਨਾਂ ਨੂੰ ਮਾਨਤਾ ਨਹੀਂ ਮਿਲਣੀ। ਤੁਸੀਂ ਆਪਣੇ ਧਾਰਮਿਕ ਸਥਾਨ ਦੇ ਵਿੱਚ ਸਿਰਫ ਉਹਦੀ ਪ੍ਰੈਕਟਿਸ ਕਰਨ ਜੋਗੇ ਰਹਿ ਜਾਓਗੇ, ਜਿਹੜੀ ਕਿ ਆਉਣ ਵਾਲੇ ਸਮੇਂ ਲਈ ਖਤਰਨਾਕ ਆ।
ਜੀ ਪਰ ਮੈਨੂੰ ਪਤਾ ਤੁਹਾਡਾ ਸਮਾਂ ਬਹੁਤ ਕੀਮਤੀ ਹੈ ਜੀ, ਤੁਸੀਂ ਅਗਲੇ ਸ਼ੋਅ ਦੀ ਵੀ ਤਿਆਰੀ ਕਰਨੀ ਹੈ ਜੀ। ਸਿਰਫ ਇੱਕ ਦੋ ਮਿੰਟ ਤੁਹਾਡੇ ਹੋਰ ਲਵਾਂਗਾ। ਲਾਸਟ ਸਵਾਲ ਮੇਰਾ ਇਹ ਆ, ਭਾਵੇਂ ਬੇਸ਼ੱਕ ਬਹੁਤ ਸਾਰਾ ਹਨੇਰਾ ਹੋਵੇ, ਹਨੇਰੀ ਰਾਤ ਹੋਵੇ, ਪਰ ਦਿਨ ਚੜ੍ਹਨ ਦੀ ਜਿਹੜੀ ਉਮੀਦ, ਦਿਨ ਚੜ੍ਹਨ ਦੀ ਜਿਹੜੀ ਆਸ, ਉਹ ਸਭ ਦੇ ਮਨਾਂ ਦੇ ਵਿੱਚ ਹੁੰਦੀ ਆ। ਹੁਣ ਅਜਿਹੇ ਮਾਹੌਲ ਦੇ ਵਿੱਚ ਜਿੱਥੇ ਉਹ ਵੀਡੀਓ ਦੇਖ ਕੇ ਸਾਡਾ ਜਿਹੜਾ ਮਨ ਡਰਿਆ ਹੋਇਆ ਹੈ, ਕਿਤੇ ਨਾ ਕਿਤੇ ਸਬਕੌਂਸ਼ੀਅਸਲੀ ਸਾਨੂੰ ਲੱਗਦਾ ਕਿ ਇਹ ਕੁਝ ਨਹੀਂ ਹੋਣਾ ਚਾਹੀਦਾ ਤੇ ਅਰਦਾਸ ਕਰ ਰਹੇ ਹਾਂ ਕਿ ਕੁਝ ਨਾ ਵਾਪਰੇ ਜੋ ਕੁਝ ਉੱਥੇ ਜ਼ਿਕਰ ਹੋਇਆ। ਬ੍ਰਾਇਨ ਟਮਾਕੀ ਨੂੰ ਲੈ ਕੇ ਭਾਜੀ ਕਿਵੇਂ ਦੇਖਦੇ ਹੋ, ਦੀ ਸੁਸਾਇਟੀ ਦੇ ਵਿੱਚ ਕਿੰਨਾ ਕੁ ਪ੍ਰਭਾਵ ਆ, ਕੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਪ੍ਰਭਾਵਿਤ ਕਰ ਸਕਦਾ? ਤੇ ਦੂਸਰੀ ਗੱਲ, ਸਾਡਾ ਭਾਈਚਾਰਾ ਉਹ ਇਸ ਵੇਲੇ ਕੀ ਸੋਚ ਰਿਹਾ ਤੇ ਕਿਸ ਤਰ੍ਹਾਂ ਦਾ ਮਾਹੌਲ ਹੈ ਜੀ?
ਦੇਖੋ, ਇਹ ਬਹੁਤ ਵਧੀਆ ਸਵਾਲ ਆ ਤੁਹਾਡਾ। ਬ੍ਰਾਇਨ ਤਮਾਕੀ ਦੀ ਇਸ ਵਕਤ ਮੈਂ ਕੰਪੈਰੀਜ਼ਨ ਤਾਂ ਨਹੀਂ ਕਰਦਾ, ਲੇਕਿਨ ਜੋ ਕੁਈਨਜ਼ਲੈਂਡ ਦੇ ਵਿੱਚ ਪੌਲਿਨ ਹੈਂਸਨ ਦੀ ਜਿੰਨੀ ਕੁ ਗੱਲਬਾਤ ਹੈਗੀ ਆ ਪੋਲੀਟੀਕਲੀ ਜਾਂ ਨਾਨ ਪੋਲੀਟੀਕਲੀ ਸਮਾਜ ਦੇ ਵਿੱਚ, ਉਸ ਤੋਂ ਵੱਧ ਰੁਤਬਾ ਬ੍ਰਾਇਨ ਤਮਾਕੀ ਦਾ ਨਿਊਜ਼ੀਲੈਂਡ 'ਚ ਨਹੀਂ ਹੈਗਾ। We are such a small nation, ਲੇਕਿਨ ਜਿਸ ਤਰੀਕੇ ਸਲੀਕੇ ਨਾਲ ਉਹਨੇ ਦੇਸ਼ ਦੀ ਪ੍ਰਮੁੱਖ ਸਿਟੀ ਆਕਲੈਂਡ ਦੇ ਵਿੱਚ, ਉੱਥੋਂ ਦੀ ਪ੍ਰਮੁੱਖ ਗਲੀ ਕੁਈਨ ਸਟਰੀਟ ਦੇ ਵਿੱਚ ਉਹ ਮਾਰਚ ਕੀਤਾ, ਉਹ ਗਲੋਰੀਫਾਈ ਹੋ ਗਿਆ ਜੀ।
ਜੀ ਜੀ
ਉਹ ਚੀਜ਼ਾਂ ਜਿਹੜੀਆਂ ਨੋਟਿਸੇਬਲ ਹੋ ਗਈਆਂ, ਉਹਨੇ ਅਟੈਂਸ਼ਨ ਲੈ ਲਈ ਜਿਹੜੀ ਕਿ ਉਹ ਚਾਹੁੰਦਾ ਸੀ।
ਜੀ
ਔਰ ਇਹ ਇੱਕ ਤਸੱਲੀ ਵਾਲੀ ਗੱਲ ਹੈਗੀ ਆ।
ਜੀ
ਚੰਗਾ ਕੀਤਾ ਤੁਸੀਂ ਪੁੱਛ ਲਿਆ ਵੀ ਸਾਡੇ ਇੱਥੋਂ ਦੇ ਸਮਾਜ 'ਚ ਇਦਾਂ ਦੇ ਜਿਹੜੇ ਗੰਦੇ ਆਂਡੇ, ਉਹਨਾਂ ਦੀ ਕੋਈ ਜਗ੍ਹਾ ਨਹੀਂ ਹੈ। ਐਜ਼ ਆਈ ਮੈਂਸ਼ਨਡ ਕਿ ਇਹ ਮੁਲਕ ਦੇ ਵਿੱਚ ਲੋਕ ਬਹੁਤ ਪਿਆਰ ਨਾਲ ਰਹਿੰਦੇ ਆ, ਬਹੁਤ ਸਦਭਾਵਨਾ ਨਾਲ ਰਹਿੰਦੇ ਆ।
ਹੂੰ
ਤੁਹਾਨੂੰ ਵੀ ਬਹੁਤ ਵਾਰ ਮੌਕਾ ਮਿਲਿਆ ਇੱਥੇ ਆਉਣ ਦਾ, ਤੁਸੀਂ ਦੇਖਿਆ ਹੋਣਾ ਤੇ ਅਸੀਂ ਲੋਕ ਜਿੰਨੇ ਵੀ ਆ, ਅਸੀਂ ਵਾਈਡਰ ਕਮਿਊਨਿਟੀ ਦੇ ਵਿੱਚ ਸਾਡਾ ਬਹਿਣ ਖਲੋਣ ਜਿਹੜਾ ਬਹੁਤ ਸ਼ਾਨਦਾਰ ਢੰਗ ਨਾਲ ਅੱਗੇ ਵਧ ਰਿਹਾ ਔਰ ਮੈਂ ਬਹੁਤ ਆਸਵੰਦ ਆ।
ਜੀ ਜੀ
ਮੇਰਾ ਇਹ ਮੰਨਣਾ ਹੈ ਵੀ ਜਿਵੇਂ ਪਾਸ਼ ਨੇ ਕਿਹਾ ਸੀ ਨਾ ਵੀ ਸਾਡੇ ਲਹੂ ਨੂੰ ਆਦਤ ਹੈ ਕਿ ਸੂਲੀ ਤੇ ਚੜ੍ਹ ਕੇ ਵੀ ਜਿੱਤ ਦੇ ਜਸ਼ਨ ਦੇ ਗੀਤ ਛੋਹ ਲੈਂਦਾ ਹੈ। ਅਸੀਂ ਆਸਵੰਦ ਲੋਕ ਆ, ਅਸੀਂ ਨਾਬਰ ਵੀ ਆ, ਅਸੀਂ ਬਾਗੀ ਵੀ ਆ, ਸਾਡੀ ਤਬੀਅਤ ਬਾਗੀ ਹੈਗੀ ਆ, ਪਰ ਮੇਰਾ ਪੁਆਇੰਟ ਇਹ ਆ ਵੀ ਅਸੀਂ ਆਪਣੀਆਂ ਅਣਖਾਂ ਦੇ ਰਾਖੇ ਆ ਔਰ ਅਸੀਂ ਆਪਣੀ ਡਿਗਨਿਟੀ ਨੂੰ ਕੰਪਰੋਮਾਈਜ਼ ਨਹੀਂ ਹੋਣ ਦਿੰਦੇ ਔਰ ਬੜੀ ਬਰੀਕ ਨਜ਼ਰ ਅਸੀਂ ਬਣਾ ਕੇ ਰੱਖ ਰਹੇ ਹਾਂ ਕਿ ਆਉਂਦੇ ਭਵਿੱਖ ਦੇ ਵਿੱਚ ਜਿਹੜਾ ਲਾਈਨ ਆਫ ਐਕਸ਼ਨ ਆ, ਉਹ ਓਨਾ ਹੀ ਤਿੱਖਾ ਹੋਵੇ, ਓਨਾ ਹੀ ਤੇਜ਼ ਹੋਵੇ, ਜਿਹਦੇ ਵਿੱਚ ਬ੍ਰਾਇਨ ਤਮਾਕੀ ਨੂੰ ਅਸੀਂ ਕਾਊਂਟਰ ਕਰ ਸਕੀਏ।
ਜੀ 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 ਬਿਲਕੁਲ ਜੀ, ਸ਼ੁਕਰੀਆ ਭਾਜੀ। ਤੇ ਕਿਉਂਕਿ ਜਿਵੇਂ ਮੈਂ ਦੱਸ ਕੇ ਹਟਿਆ, ਮੇਰੇ ਦਰਸ਼ਕਾਂ ਨਾਲ ਵੀ ਸਾਂਝ ਪਾਈ ਆ ਕਿ ਤੁਸੀਂ ਮਾਓਰੀ ਭਾਸ਼ਾ ਦੇ ਵਿੱਚ ਗ੍ਰੈਜੂਏਸ਼ਨ ਕੀਤੀ ਆ।
ਜੀ।
ਸਾਡੀਆਂ ਹਮੇਸ਼ਾ ਜਦੋਂ ਨਿਊਜ਼ੀਲੈਂਡ ਦਾ ਨਾਮ ਆਉਂਦਾ, ਸਾਡੀ ਹਮੇਸ਼ਾ ਆਸ ਹੁੰਦੀ ਆ ਜਦੋਂ ਵੀ ਸਾਡੇ ਕੋਲੇ ਕੋਈ ਸਵਾਲ ਹੋਵੇ ਕਿ ਉਸ ਦਾ ਜਵਾਬ ਅਸੀਂ ਪਰਮਿੰਦਰ ਸਿੰਘ ਪਾਪਾ ਟੋਏ ਟੋਏ ਤੋਂ ਲੈ ਲੈਣਾ ਤੇ ਉਸ ਉਮੀਦਾਂ ਤੇ ਹਮੇਸ਼ਾ ਅਸੀਂ ਤੁਸੀਂ ਖਰੇ ਉਤਰੇ ਹੋ ਜੀ, ਉਹਦੇ ਲਈ ਤੁਹਾਡਾ ਸ਼ੁਕਰੀਆ। ਤੇ ਉਮੀਦ ਕਰਦਾ ਕਿ ਜਿਹੜਾ ਇਹ ਬ੍ਰਿਜ ਬਣਿਆ ਹੋਇਆ, ਉਸ ਬ੍ਰਿਜ ਦੇ ਉੱਪਰ ਦੀ ਸ਼ਾਂਤੀ, ਪਿਆਰ ਵਰਗੇ ਜਿਹੜੇ ਲੋਕ ਨੇ ਉਹ ਨਿਕਲ ਕੇ ਅੱਗੇ ਵਧਣਗੇ ਤੇ ਅਜਿਹਾ ਜਿਹੜਾ ਮਾਹੌਲ ਸਿਰਜਣ ਦੀ ਕੁਛ ਕੁ ਲੋਕ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਦੀਆਂ ਕੋਸ਼ਿਸ਼ਾਂ ਨਾਕਾਮਯਾਬ ਹੋਣਗੀਆਂ। ਤੁਸੀਂ ਬੋਲ ਪੰਜਾਬੀ ਨੂੰ ਦੇ ਨਾਲ ਜੁੜੇ, ਆਪਣਾ ਬਹੁਤ ਕੀਮਤੀ ਸਮਾਂ ਸਾਨੂੰ ਦਿੱਤਾ ਜੀ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਚੜ੍ਹਦੀ ਕਲਾ ਢਿੱਲੋਂ ਸਾਹਿਬ, ਤੁਹਾਡੀ ਪੂਰੀ ਟੀਮ ਜਿਹੜੀ ਆ ਮੁਬਾਰਕ ਦੀ ਹੱਕਦਾਰ ਆ। ਮੈਂ ਗਾਹੇ ਬਗਾਹੇ ਤੁਹਾਡੀਆਂ ਵੀਡੀਓਜ਼ ਦੇਖਦਾ ਰਹਿਣਾ, ਬਹੁਤ ਮਿਹਨਤ ਕਰਦੇ ਹੋ ਤੁਸੀਂ, ਹੋਰ ਮਿਹਨਤ ਕਰੋ, ਚੜ੍ਹਦੀ ਕਲਾ 'ਚ ਰਹੋ। ਬੜੀ ਮਿਹਰਬਾਨੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸੋ ਦੋਸਤੋ, ਇਹ ਸਨ ਸਰਦਾਰ ਪਰਮਿੰਦਰ ਸਿੰਘ ਜੀ ਪਾਪਾ ਟੋਏ ਟੋਏ, ਜਿਹੜੇ ਜਾਣਕਾਰੀ ਦੇ ਰਹੇ ਸੀ ਨਿਊਜ਼ੀਲੈਂਡ ਦੇ ਵਿੱਚ ਪਿਛਲੇ ਦਿਨੀ ਜੋ ਕੁਝ ਹੋਇਆ ਵਾਪਰਿਆ, ਉੱਥੋਂ ਦੇ ਇੱਕ so called community leader, so called ਧਾਰਮਿਕ ਲੀਡਰ ਬ੍ਰਾਇਨ ਟਮਾਕੀ, ਜਿਹੜਾ ਕਿ ਵਿਵਾਦਗ੍ਰਸਤ ਲੀਡਰ ਹੈ, ਉਸ ਨੇ ਆਕਲੈਂਡ ਸ਼ਹਿਰ ਦੇ ਵਿੱਚ ਮੇਨ ਸਟਰੀਟ ਕੁਈਨ ਸਟਰੀਟ ਦੇ ਵਿੱਚ ਇੱਕ ਰੈਲੀ ਕੀਤੀ, ਜਿਸ ਦੇ ਵਿੱਚ ਉਸ ਦੇ ਬਹੁਤ ਸਾਰੇ ਸਮਰਥਕ ਸ਼ਾਮਲ ਹੋਏ। ਉਹ ਦੇਖਣ ਨੂੰ ਇਸ ਤਰ੍ਹਾਂ ਲੱਗ ਰਿਹਾ ਸੀਗਾ ਕਿ ਜਿਹੜੀਆਂ ਉੱਥੇ ਆਸੇ-ਪਾਸੇ ਕਮਿਊਨਿਟੀਆਂ ਵਸਦੀਆਂ ਨੇ, ਕਿਉਂਕਿ ਨਿਊਜ਼ੀਲੈਂਡ ਦੀ ਗੱਲ ਕਰ ਲਈਏ, ਆਸਟ੍ਰੇਲੀਆ ਦੀ ਗੱਲ ਕਰ ਲਈਏ, ਇੱਥੇ ਪ੍ਰਵਾਸ ਦੇ ਮਾਮਲੇ ਦੇ ਵਿੱਚ ਬਹੁਤ ਸਾਰੇ ਅਲੱਗ-ਅਲੱਗ ਜਿਹੜੇ ਧਾਰਮਿਕ ਵਿਸ਼ਵਾਸ ਵਾਲੇ ਲੋਕ ਨੇ ਉਹ ਰਹਿੰਦੇ ਨੇ। ਮਲਟੀਕਲਚਰਲ ਕੰਟਰੀਜ਼ ਕਿਹਾ ਜਾਂਦਾ। ਨਿਊਜ਼ੀਲੈਂਡ ਦੇ ਵਿੱਚ ਵੀ ਸਾਡੇ ਪੰਜਾਬੀ ਭਾਈਚਾਰੇ ਨੇ ਬਹੁਤ ਤਰੱਕੀ ਕੀਤੀ ਹੋਈ ਹੈ, ਪਰ ਬ੍ਰੈਡ ਟਮਾਕੀ ਨੇ ਅਲੱਗ-ਅਲੱਗ ਦੇਸ਼ਾਂ ਦੇ ਝੰਡਿਆਂ ਨੂੰ ਲੈ ਕੇ, ਅਲੱਗ-ਅਲੱਗ ਧਾਰਮਿਕ ਝੰਡਿਆਂ ਨੂੰ ਲੈ ਕੇ ਉਹਨਾਂ ਨੂੰ ਪਾੜਿਆ, ਫਿਰ ਉਹਨਾਂ ਨੂੰ ਅੱਗ ਲਾਉਣ ਦੀ ਕੋਸ਼ਿਸ਼ ਵੀ ਕੀਤੀ ਗਈ ਤੇ ਸਪੈਸ਼ਲੀ ਇਹ ਵੀ ਗੱਲ ਕੀਤੀ ਗਈ, ਜੇਕਰ ਅਸੀਂ ਸਿੱਖੀਜ਼ਮ ਦੀ ਗੱਲ ਕਰ ਲਈਏ, ਸਿੱਖੀਜ਼ਮ ਦੇ ਨਾਲ ਨਾਲ ਖਾਲਿਸਤਾਨ ਦਾ ਝੰਡਾ ਉਸ ਨੂੰ ਵੀ ਸਾੜਿਆ ਪਾੜਿਆ ਗਿਆ। ਅਤੇ ਉਸ ਤੋਂ ਬਾਅਦ ਨੋ ਰਿਲੀਜਨ, ਇਹ ਨਾ ਸੋਚਿਓ ਕਿ ਇਕੱਲੇ ਧਾਰਮਿਕ ਵਿਸ਼ਵਾਸਾਂ ਵਾਲੇ ਲੋਕ ਉਸ ਦੀ ਨਿਗਾਹ ਦੇ ਵਿੱਚ ਸੀ, ਉਸਨੇ ਨੋ ਰਿਲੀਜਨ ਦੇ ਝੰਡੇ ਨੂੰ ਵੀ ਪਾੜਿਆ ਤੇ ਉਸ ਦਾ ਵੀ ਤਿਰਸਕਾਰ ਕੀਤਾ। ਪਰ ਉਮੀਦ ਕਰਦੇ ਹਾਂ ਕਿ ਨਿਊਜ਼ੀਲੈਂਡ ਦੇ ਜਿਹੜੇ ਮਾਣਯੋਗ ਸੱਜਣ ਨੇ, ਜਿਨ੍ਹਾਂ ਦੇ ਵਿੱਚ ਪਰਮਿੰਦਰ ਸਿੰਘ ਪਾਪਾ ਟੋਟੋ ਇੱਕ ਖਾਸ ਸਥਾਨ ਰੱਖਦੇ ਨੇ, ਇਹਨਾਂ ਦੇ ਸੁਹਿਰਦ ਯਤਨਾਂ ਦੇ ਸਦਕਾ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਇਸ ਤਰ੍ਹਾਂ ਦੇ ਆਗੂਆਂ ਨੂੰ ਨੱਥ ਪਾਉਣਗੀਆਂ ਤੇ ਜਿਹੜੀਆਂ ਰੈਲੀਆਂ ਨੇ ਉਸ ਨੂੰ ਪਹਿਲਾਂ ਤੋਂ ਹੀ ਰੋਕ ਲਿਆ ਜਾਵੂ ਜਾਏਗਾ ਅਤੇ ਕੋਸ਼ਿਸ਼ ਇਹ ਰਹੇਗੀ ਕਿ ਜਿਹੜੇ ਉੱਥੇ ਲੋਕ ਵਸਦੇ ਨੇ ਉਹਨਾਂ ਦੇ ਵਿੱਚ ਪਿਆਰ ਅਤੇ ਏਕਤਾ ਜਿਹੜੀ ਉਹ ਹਮੇਸ਼ਾ ਦੀ ਤਰ੍ਹਾਂ ਬਰਕਰਾਰ ਰਹੇ। ਸੋ ਇਹ ਸੀ ਸਾਡਾ ਖਾਸ ਬੁਲੇਟਿਨ ਨਿਊਜ਼ੀਲੈਂਡ ਦੇ ਵਿੱਚ ਹੋਈ ਉਸ ਘਟਨਾ ਨੂੰ ਲੈ ਕੇ। ਤੁਸੀਂ ਜੁੜੇ ਰਹੋ ਬੋਲ ਪੰਜਾਬੀ ਨੂੰ ਦੇ ਨਾਲ, ਤੁਹਾਨੂੰ ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ। ਤਦ ਤੱਕ ਦੇ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ।